ਤੀਹ ਅਪ੍ਰੈਲ ਉੱਨੀ ਸੌ ਛਿਆਹਠ ਨੂੰ ਜਦੋਂ partap Singh Kairon ਕਤਲ ਕੇਸ ਦੀ ਸੁਣਵਾਈ ਸ਼ੁਰੂ ਹੋਈ ਤਾਂ ਮੁਲਜ਼ਮਾਂ ਦੇ ਕਟਹਿਰੇ ਦੇ ਵਿੱਚ ਕੇਵਲ suchasingh, naharfojji ਅਤੇ ਬਲਦੇਵ ਸਿੰਘ ਰਹਿ ਗਏ। diyasingh ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ ਅਤੇ sukhlal ਵਾਅਦਾ ਮਾਫ ਗਵਾਹ ਬਣ ਕੇ ਗਵਾਹਾਂ ਵਾਲੇ ਕਟਹਿਰੇ ਦੇ ਵਿੱਚ ਜਾ ਖੜਿਆ ਸੀ। ਸਤਿ ਸ੍ਰੀ ਅਕਾਲ, b Social ਤੁਸੀਂ ਦੇਖ ਰਹੇ ਹੋ, ਮੈਂ manpreet ramanwas. ਪਿਛਲੀਆਂ ਦੋ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੈਰੋਂ ਕਤਲਕਾਂਡ ਵਾਪਰਿਆ ਕਿਵੇਂ ਅਤੇ ਫਿਰ ਮੁਲਜ਼ਮਾਂ ਦੀਆਂ ਗ੍ਰਿਫਤਾਰੀਆਂ ਕਿਵੇਂ ਹੋਈਆਂ, ਇਹ ਸਭ ਸਾਂਝਾ ਕਰ ਚੁੱਕਿਆ ਹਾਂ। ਪਿਛਲੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੈਰੋਂ ਕਤਲਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਿਵੇਂ ਮਿਲੀਆਂ ਅਤੇ sukhlal ਨੂੰ ਫਾਂਸੀ ਕਿਉਂ ਨਹੀਂ ਹੋਈ। ਜਿਵੇਂ ਹੀ ਅਦਾਲਤੀ ਕਾਰਵਾਈ ਸ਼ੁਰੂ ਹੋਈ ਤਾਂ ਪੁਲਿਸ ਦੇ ਵੱਲੋਂ ਬਣਾਈਆਂ ਖੇਡਾਂ ਢਹਿ ਢੇਰੀ ਹੋਣ ਲੱਗੀਆਂ। ਹਾਲਾਤਾਂ ਨੇ ਅਜਿਹਾ ਮੋੜਾ ਕੱਟਿਆ ਕਿ ਸਭ ਦੀਆਂ ਨਜ਼ਰਾਂ ਕੈਰੋਂ ਕਤਲ ਕੇਸ ਵੱਲ ਹੋ ਗਈਆਂ, ਕਿਉਂਕਿ suchasingh ਦੀ ਗ੍ਰਿਫਤਾਰੀ ਤੋਂ ਬਾਅਦ ਲੋਕ ਸੋਚਦੇ ਸਨ ਕਿ ਹੁਣ ਇਸ ਕੇਸ ਦੇ ਵਿੱਚ ਜਲਦੀ ਹੀ ਫੈਸਲਾ ਆ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਇਸ ਕੇਸ ਦਾ ਫੈਸਲਾ ਲੰਬੇ ਸਮੇਂ ਬਾਅਦ ਆਇਆ। ਮੁਲਜ਼ਮ ਬਲਦੇਵ ਸਿੰਘ ਅਤੇ ਨਾਹਰ ਸਿੰਘ ਨੂੰ ਜਦ ਚਲਾਨ ਦੀਆਂ ਕਾਪੀਆਂ ਮਿਲੀਆਂ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਬਿਆਨ ਹੀ ਉਹਨਾਂ ਦੇ ਵਿਰੁੱਧ ਵਰਤੇ ਜਾ ਰਹੇ ਨੇ, ਤਾਂ ਦੋਹਾਂ ਨੇ ਅਦਾਲਤ ਦੇ ਵਿੱਚ ਦਰਖਾਸਤਾਂ ਦੇ ਕੇ ਮੁਕੱਦਮੇ ਨੂੰ ਉਲਝਣ ਦੇ ਵਿੱਚ ਪਾ ਦਿੱਤਾ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਇਕਬਾਲੀ ਬਿਆਨ ਝੂਠੇ ਤਿਆਰ ਕੀਤੇ ਗਏ ਹਨ। ਉਹਨਾਂ ਨੇ ਇਸ ਤੱਥ ਤੋਂ ਸਾਫ਼ ਇਨਕਾਰ ਕੀਤਾ ਕਿ ਉਹਨਾਂ ਨੇ ਮੈਜਿਸਟ੍ਰੇਟ ਸ੍ਰੀ ਦੇਵਰਾਜ ਸੈਣੀ ਦੇ ਅੱਗੇ ਆਪਣੇ ਜੁਰਮ ਦਾ ਇਕਬਾਲ ਕਰਦੇ ਹੋਏ ਕੋਈ ਬਿਆਨ ਦਿੱਤਾ ਹੈ। ਦੋਹਾਂ ਨੇ ਪੁਲਿਸ ਅਤੇ ਮੈਜਿਸਟ੍ਰੇਟ ਤੇ ਗੰਭੀਰ ਇਲਜ਼ਾਮ ਲਗਾਏ। ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਗ੍ਰਿਫਤਾਰੀਆਂ ਨੂੰ ਲੈ ਕੇ ਵੀ ਮੁਲਜ਼ਮਾਂ ਨੇ ਪੁਲਿਸ ਤੇ ਦੋਸ਼ ਲਗਾਏ ਸਨ, ਉਸ ਤਰੀਕੇ ਦੇ ਨਾਲ ਹੀ ਉਹਨਾਂ ਨੇ ਆਪਣੇ ਬਿਆਨਾਂ ਨੂੰ ਲੈ ਕੇ ਵੀ ਸਵਾਲ ਖੜ੍ਹੇ ਕਰ ਦਿੱਤੇ। ਬਿਆਨਾਂ ਨੂੰ ਲੈ ਕੇ ਖੜ੍ਹੇ ਕੀਤੇ ਗਏ ਸਵਾਲਾਂ ਨੇ ਸਥਿਤੀ ਹੋਰ ਉਲਝਣ ਦੇ ਵਿੱਚ ਪਾ ਦਿੱਤੀ। ਕਾਨੂੰਨ ਦੀ ਨਜ਼ਰ ਦੇ ਵਿੱਚ ਜੇ ਇਕਬਾਲੀ ਬਿਆਨ ਮਰਜ਼ੀ ਦੇ ਨਾਲ ਨਾ ਦਿੱਤੇ ਹੋਣ ਤਾਂ ਉਸ ਦਾ ਕੋਈ ਵੀ ਮੁੱਲ ਨਹੀਂ ਰਹਿੰਦਾ। ਮੁਲਜ਼ਮਾਂ ਨੇ ਪੁਲਿਸ ਤੇ ਦੋਸ਼ ਲਾਇਆ ਕਿ ਜੋ ਬਿਆਨ ਤਿਆਰ ਕੀਤੇ ਗਏ ਨੇ ਸਭ ਝੂਠੇ ਹਨ, ਇਹ ਸਭ ਸਾਨੂੰ ਧਮਕਾ ਕੇ ਖਾਲੀ ਕਾਗਜ਼ ਦੇ ਉੱਪਰ ਸਾਈਨ ਕਰਵਾਏ ਗਏ ਹਨ। ਆਪਣੇ ਇਕਬਾਲੀ ਬਿਆਨ ਦਾ ਖੰਡਨ ਕਰਦੇ ਹੋਏ ਇਸ ਕੇਸ ਦੇ ਮੁੱਖ ਮੁਲਜ਼ਮ baldevsangha ਨੇ ਇੱਕ ਬਹੁਤ ਹੀ ਸਨਸਨੀਖੇਜ਼ ਬਿਆਨ ਦਿੱਤਾ ਤੇ ਕਿਹਾ ਕਿ ਕਾਲਜ ਦੇ ਉਸਦੇ ਮਿੱਤਰ ਸਫਦਲ ਸਿੰਘ ਨੇ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਅਤੇ ਗਵਾਹ ਬਣਾਉਣ ਦਾ ਲਾਲਚ ਦੇ ਕੇ ਉਸ ਤੋਂ ਕਈ ਕਾਗਜ਼ਾਂ ਤੇ ਸਾਈਨ ਕਰਵਾ ਲਏ ਸਨ ਅਤੇ ਮੈਨੂੰ ਕਿਹਾ ਗਿਆ ਸੀ ਕਿ ਪੁਲਿਸ ਵੱਲੋਂ ਦੱਸੇ ਇੱਕ ਮੋਨੇ ਹੁਲੀਏ ਦੇ ਮੁਲਜ਼ਮ ਦਾ ਰੋਲ ਅਦਾ ਕਰੇ। ਉਦੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਹੁਲੀਆ ਨਾ ਮਿਲਣ ਕਾਰਨ ਉਹ ਕੈਰੋਂ ਦੇ ਕਤਲ ਦੇ ਇਲਜ਼ਾਮ ਤੋਂ ਬਰੀ ਹੋ ਜਾਵੇਗਾ। ਇੱਕ ਮਿੱਤਰ ਦੇ ਵਿਰੁੱਧ ਉਹ ਪੰਜਾਹ ਹਜ਼ਾਰ ਰੁਪਏ ਦਾ ਲਾਲਚ ਮਿਲਣ ਤੇ ਸਫਦਲ ਦੇ ਹੱਥਾਂ ਦੇ ਵਿੱਚ ਖੇਡਣ ਲਈ ਤਿਆਰ ਹੋ ਗਿਆ ਸੀ। ਉਸਨੇ ਇਹ ਵੀ ਦੱਸਿਆ ਕਿ ਅੱਠ ਅਪ੍ਰੈਲ ਸੰਨ ਉੱਨੀ ਸੌ ਪੈਂਹਠ ਦੀ ਸਵੇਰ ਨੂੰ ਮੈਨੂੰ ਰੈਸਟ ਹਾਊਸ ਤੋਂ ਸਿੱਧਾ ਅਦਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਸਫਦਲ ਸਿੰਘ ਨੇ ਉਹਨਾਂ ਦੀ ਜਾਣ ਪਹਿਚਾਣ ਸ੍ਰੀ ਦੇਵਰਾਜ ਸੈਣੀ ਦੇ ਨਾਲ ਕਰਵਾਈ ਅਤੇ ਮੈਨੂੰ ਨਾਲ ਦੇ ਕਮਰੇ ਦੇ ਵਿੱਚ ਬਿਠਾ ਦਿੱਤਾ ਗਿਆ। ਮੈਂ ਸ਼ਰਾਬੀ ਸੀ ਤੇ ਮੈਨੂੰ ਨੀਂਦ ਆ ਗਈ, ਪਰ ਮੈਂ ਕੋਈ ਵੀ ਬਿਆਨ ਨਹੀਂ ਦਿੱਤਾ। ਇਸ ਤਰ੍ਹਾਂ ਹੀ naharfojji ਨੇ ਵੀ ਆਪਣੇ ਬਿਆਨ ਦਾ ਖੰਡਨ ਕੀਤਾ ਤੇ ਕਿਹਾ ਕਿ ਮੈਂ ਕੋਈ ਬਿਆਨ ਨਹੀਂ ਦਿੱਤਾ, ਮੇਰੇ ਤੋਂ ਜ਼ਬਰਦਸਤੀ ਸਾਈਨ ਕਰਵਾਏ ਗਏ ਸਨ।
ਵਾਅਦਾ ਮਾਫ ਗਵਾਹ ਬਣੇ sukhlal ਨੇ ਆਪਣੇ ਬਿਆਨ ਦਾ ਖੰਡਨ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਉਸਨੇ ਕਿਹਾ ਕਿ ਮੈਨੂੰ ਕਿਸੇ ਵੀ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ ਤੇ ਮੈਂ ਪੁਲਿਸ ਦੇ ਨਾਲ ਇੱਕ ਕਮਰੇ ਦੇ ਵਿੱਚ ਰਿਹਾ। ਮੈਂ ਕੋਈ ਬਿਆਨ ਨਹੀਂ ਦਿੱਤਾ ਤੇ ਨਾ ਹੀ ਕੋਈ ਬਿਆਨ ਮੈਨੂੰ ਪੜ੍ਹ ਕੇ ਸੁਣਾਇਆ ਗਿਆ। ਪੁਲਿਸ ਅਫਸਰਾਂ ਨੇ ਕਈ ਕਾਗਜ਼ਾਂ ਤੇ ਮੈਥੋਂ ਸਾਈਨ ਕਰਵਾਏ। ਪੁਲਿਸ ਨੇ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ। ਪੁਲਿਸ ਅਫਸਰਾਂ ਨੇ ਕਿਹਾ ਕਿ ਜੇ ਤੂੰ ਮੰਨ ਜਾਵੇਂ ਤਾਂ ਤੈਨੂੰ ਵਾਅਦਾ ਮਾਫ ਗਵਾਹ ਬਣਾ ਦੇਵਾਂਗੇ। ਇਸ ਕਰਕੇ ਮੈਂ ਪੁਲਿਸ ਦੀ ਗੱਲ ਮੰਨੀ ਸੀ। ਭਾਰਤ ਵਿੱਚ ਸ਼ਾਇਦ ਹੀ ਕੋਈ ਕਤਲ ਦਾ ਕੇਸ ਇੰਨਾ ਲੰਬਾ ਸਮਾਂ ਚੱਲਿਆ ਹੋਵੇ, ਜਿਸ ਕੇਸ ਦੀ ਸੁਣਵਾਈ ਸਾਲਾਂ ਤੱਕ ਹੁੰਦੀ ਰਹੀ ਹੋਵੇ। ਸਰਕਾਰ ਨੇ ਇਸ ਮੁਕੱਦਮੇ ਦੀ ਪੈਰਵਾਈ ਦੇ ਲਈ ਖਾਸ ਤੌਰ ਤੇ ਐਡਵੋਕੇਟ ਜਨਰਲ ਦੀਆਂ ਸੇਵਾਵਾਂ ਲਈਆਂ ਸਨ। ਸੁਣਵਾਈ ਦੇ ਲਈ ਐਡੀਸ਼ਨਲ ਸੈਸ਼ਨ ਜੱਜ ਵੀ ਨਿਯੁਕਤ ਕੀਤਾ ਗਿਆ ਸੀ। ਇਸਤਗਾਸਾ ਨੇ ਆਪਣੇ ਪੱਖ ਦੇ ਵਿੱਚ ਇੱਕ ਸੌ ਬਾਹਠ ਗਵਾਹ ਪੇਸ਼ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ ਬਹੁਤਿਆਂ ਨੇ ਮੁਲਜ਼ਮਾਂ ਦੇ ਵਿਰੁੱਧ ਗਵਾਹੀ ਦਿੰਦੇ ਹੋਏ ਕਤਲ ਦੀ ਵਾਰਦਾਤ, ਸਾਜ਼ਿਸ਼ ਤੇ ਤੱਥਾਂ ਦਾ ਵਰਣਨ ਕੀਤਾ ਸੀ। ਆਪਣੇ ਖਿਲਾਫ ਲਗਾਏ ਗਏ ਇਲਜ਼ਾਮਾਂ ਨੂੰ ਝੂਠ ਠਹਿਰਾਉਂਦੇ ਹੋਏ ਬਚਾਓ ਪੱਖ ਨੇ ਜੋ ਗਵਾਹ ਪੇਸ਼ ਕੀਤੇ ਸੀ, ਉਹਨਾਂ ਵਿੱਚ ਕਈ ਪੁਲਿਸ ਅਫਸਰ ਵੀ ਸਨ। ਇਸ ਕੇਸ ਦੇ ਵਿੱਚ suchasingh ਦਾ ਬਿਆਨ ਬਹੁਤ ਹੀ ਖਾਸ ਸੀ। ਉਸਨੇ ਕਾਂਗਰਸ ਨੇਤਾ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਸਰਦਾਰ ਦਰਬਾਰਾ ਸਿੰਘ ਤੇ ਕੈਰੋਂ ਦੇ ਕਤਲ ਦਾ ਇਲਜ਼ਾਮ ਲਗਾਉਂਦਿਆਂ ਕਿਹਾ ਸੀ ਕਿ ਮੇਰਾ ਪਿੰਡ ਵੀਰਵਾਸੀਆਂ ਦਰਬਾਰਾ ਸਿੰਘ ਦੇ ਚੋਣ ਹਲਕੇ ਦੇ ਵਿੱਚ ਪੈਂਦਾ ਹੈ। ਉਹ ਕਾਂਗਰਸ ਦੀ ਟਿਕਟ ਤੋਂ ਸਫਲ ਹੋ ਗਏ ਸਨ ਅਤੇ ਮੈਂ ਸਦਾ ਉਹਨਾਂ ਦਾ ਵਿਰੋਧ ਕੀਤਾ ਸੀ। ਇੱਕ ਹੀ ਹਲਕੇ ਅਤੇ ਕਈ ਦੂਸਰੀਆਂ ਗੱਲਾਂ ਕਾਰਨ ਉਹ ਮੇਰੇ ਵੈਰੀ ਬਣ ਗਏ ਸਨ ਅਤੇ ਮੇਰੇ ਨਾਲ ਵੈਰ ਰੱਖਦੇ ਸਨ। ਜਦ partap Singh kairon ਦਾ ਕਤਲ ਹੋ ਗਿਆ ਤਾਂ ਉਹਨਾਂ ਦੇ ਲੜਕਿਆਂ ਅਤੇ ਪਰਿਵਾਰ ਦੇ ਕੁਝ ਬਜ਼ੁਰਗ ਮੈਂਬਰਾਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਮਾਤਾ ਹਰਕੌਰ ਅਤੇ ਦੂਸਰੇ ਰਿਸ਼ਤੇਦਾਰ ਵੀ ਸਨ, ਕਿਹਾ ਸੀ ਕਿ ਸਰਦਾਰ ਕੈਰੋਂ ਦੇ ਕਤਲ ਦੀ ਜ਼ਿੰਮੇਵਾਰੀ ਸਰਦਾਰ ਦਰਬਾਰਾ ਤੇ ਹੈ। ਕੈਰੋਂ ਪਰਿਵਾਰ ਦੇ ਲਗਭਗ ਸਾਰੇ ਮੈਂਬਰ ਕਾਂਗਰਸ ਦੇ ਨੇਤਾ ਅਤੇ ਮੰਤਰੀ ਕੇਂਦਰੀ ਸਰਕਾਰ ਦੇ ਵੱਡੇ ਕਾਂਗਰਸੀ ਲੀਡਰਾਂ ਨੂੰ ਮਿਲੇ ਸਨ ਅਤੇ ਸੱਚਾਈ ਬਿਆਨ ਕਰਦਿਆਂ ਉਹਨਾਂ ਨੇ ਸਰਦਾਰ ਦਰਬਾਰਾ ਸਿੰਘ ਨੂੰ ਸਰਦਾਰ ਕੈਰੋਂ ਦੇ ਕਤਲ ਦਾ ਦੋਸ਼ੀ ਠਹਿਰਾਇਆ ਸੀ ਅਤੇ ਜਾਂਚ ਕੇਂਦਰੀ ਜਾਂਚ ਬਿਊਰੋ ਨੂੰ ਸੌਂਪਣ ਦੀ ਵੀ ਮੰਗ ਕੀਤੀ ਸੀ। ਤਦ punjab ਪੁਲਿਸ ਦੇ ਡੀਆਈਜੀ ਸ੍ਰੀ ਅਸ਼ਵਨੀ ਕੁਮਾਰ ਅਤੇ ਕੰਵਰ ਸ਼ਮਸ਼ੇਰ ਸਿੰਘ ਨੇ ਕਈ ਉੱਚ ਅਧਿਕਾਰੀਆਂ ਸਮੇਤ ਸਰਕਾਰ ਨੂੰ ਧਮਕੀ ਦਿੱਤੀ ਸੀ ਕਿ ਜੇ ਕੈਰੋਂ ਕਤਲਕਾਂਡ ਦੀ ਜਾਂਚ ਬਿਊਰੋ ਨੂੰ ਸੌਂਪੀ ਗਈ ਤਾਂ ਉਹ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣਗੇ। ਦਰਬਾਰਾ ਸਿੰਘ ਦਾ ਮੇਰੇ ਨਾਲ ਵੈਰ ਸੀ, ਇਸ ਲਈ ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਨੂੰ ਸਖਤ ਹੁਕਮ ਦਿੱਤੇ ਸਨ। ਇਸ ਮਗਰੋਂ ਸਰਦਾਰ ਸੁਰਿੰਦਰ ਸਿੰਘ ਕੈਰੋਂ, ਗੁਰਿੰਦਰ ਸਿੰਘ ਕੈਰੋਂ ਅਤੇ ਉਹਨਾਂ ਦੇ ਕਈ ਰਿਸ਼ਤੇਦਾਰਾਂ ਨੇ ਕਿਹਾ ਸੀ ਕਿ ਅਸਲੀ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਉਹਨਾਂ ਦਾ ਮੁਲਜ਼ਮ ਤਾਂ ਦਰਬਾਰਾ ਸਿੰਘ ਹੈ। ਇਸ ਤਰ੍ਹਾਂ ਹੀ ਮੈਨੂੰ ਦਰਬਾਰਾ ਸਿੰਘ ਨੇ ਬਲੀ ਦਾ ਬੱਕਰਾ ਬਣਾਇਆ ਹੈ ਤੇ ਮੈਂ ਬਿਲਕੁਲ ਬੇਕਸੂਰ ਹਾਂ। suchasingh ਨੇ ਨਾਲ ਇਹ ਵੀ ਕਿਹਾ ਕਿ ਉਸਦੇ ਕੋਲ ਕੈਰੋਂ ਦਾ ਕਤਲ ਕਰਨ ਦੇ ਲਈ ਕੋਈ ਵੀ ਕਾਰਨ ਨਹੀਂ ਸੀ, ਸਗੋਂ ਕੈਰੋਂ ਤਾਂ ਮੇਰਾ ਰਿਸ਼ਤੇਦਾਰ ਸੀ। ਮੌਕੇ ਦੇ ਗਵਾਹਾਂ ਵਿੱਚੋਂ ਸੀਤਾ ਰਾਮ ਬੇਲਦਾਰ ਦਾ ਬਿਆਨ ਵਰਣਨਯੋਗ ਹੈ। ਉਸਨੇ ਇਸਤਗਾਸਾ ਦੀ ਕਹਾਣੀ ਦੀ ਪੁਸ਼ਟੀ ਕਰਦਿਆਂ ਘਟਨਾ ਦੀ ਥਾਂ ਤੇ ਹੋਏ ਕਤਲਾਂ ਦਾ ਵੇਰਵਾ ਦੱਸਿਆ ਸੀ। ਮੁਲਜ਼ਮ ਦੇ ਵਕੀਲ ਨੇ ਪੂਰੇ ਚੰਗੇ ਤਰੀਕੇ ਨਾਲ ਬਹਿਸ ਕੀਤੀ ਤੇ ਕਿਹਾ ਕਿ ਸਾਰੇ ਗਵਾਹ ਝੂਠੇ ਤਿਆਰ ਕੀਤੇ ਗਏ ਹਨ, ਇਸ ਲਈ ਕੋਈ ਠੋਸ ਆਧਾਰ ਨਹੀਂ ਬਣਦਾ, ਇਸ ਕਰਕੇ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦੇਣਾ ਚਾਹੀਦਾ।
suchasingh ਬਾਰੇ ਮੰਨਿਆ ਜਾਂਦਾ ਹੈ ਕਿ ਉਸਨੇ ਕੈਰੋਂ ਦਾ ਕਤਲ ਇਸ ਕਰਕੇ ਕੀਤਾ ਸੀ ਕਿ ਉਸ ਨੂੰ ਕਦੇ ਉੱਚਾ ਪਿੰਡ ਕਤਲ ਕੇਸ ਦੇ ਵਿੱਚ partap Singh kairon ਫਾਂਸੀ ਨਾ ਲਗਵਾ ਦੇਵੇ, ਪਰ suchasingh ਇਸ ਕਤਲ ਕੇਸ ਦੇ ਵਿੱਚੋਂ ਬਰੀ ਹੋ ਗਿਆ ਸੀ। ਭਾਵੇਂ ਕਿ suchasingh, naharsinghfojji ਅਤੇ ਬਲਦੇਵ ਸਿੰਘ ਦੇ ਵਕੀਲਾਂ ਨੇ ਜ਼ੋਰਦਾਰ ਬਹਿਸ ਕੀਤੀ, ਪਰ ਜੱਜ ਸ੍ਰੀ ਐਸ ਸੀ ਮਿੱਤਲ ਸੰਨ ਉੱਨੀ ਸੌ ਉਣਹੱਤਰ ਦੇ ਵਿੱਚ ਆਪਣਾ ਫੈਸਲਾ ਸੁਣਾਉਂਦੇ ਨੇ। ਫੈਸਲੇ ਦੇ ਅਨੁਸਾਰ ਤਿੰਨੋਂ ਮੁਲਜ਼ਮਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਇਹ ਸੁਣ ਕੇ ਮੁਲਜ਼ਮਾਂ ਦੇ ਹੋਸ਼ ਉੱਡ ਗਏ, ਪਰ ਉਹਨਾਂ ਜਿਉਣ ਦੀ ਆਸ ਨਾ ਛੱਡੀ ਤੇ ਉਹਨਾਂ punjab ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਤੇ ਇਸ ਕਰਕੇ ਹੀ ਉਹਨਾਂ ਨੂੰ ਜਿਉਣ ਦੇ ਲਈ ਥੋੜ੍ਹਾ ਸਮਾਂ ਹੋਰ ਮਿਲ ਗਿਆ। ਫਿਰ punjab ਹਰਿਆਣਾ ਹਾਈ ਕੋਰਟ ਦੇ ਤਿੰਨ ਜੱਜਾਂ ਦੇ ਆਧਾਰਿਤ ਸਪੈਸ਼ਲ ਬੈਂਚ ਅੱਗੇ ਕੈਰੋਂ ਕਤਲਕਾਂਡ ਦੀ ਸੁਣਵਾਈ ਆਰੰਭ ਹੋ ਗਈ। ਕਾਨੂੰਨ ਦੇ ਮਹਾਰਥੀ ਹੱਕ ਅਤੇ ਵਿਰੋਧ ਦੇ ਵਿੱਚ ਦਲੀਲਾਂ ਦੇਣ ਲੱਗੇ। ਸਪੈਸ਼ਲ ਬੈਂਚ ਤੇ ਬੈਠੇ ਸ੍ਰੀ ਪ੍ਰੇਮਚੰਦ ਪੰਡਤ, ਸ੍ਰੀ ਰਣਜੀਤ ਸਿੰਘ ਸਰਕਾਰੀਆ ਅਤੇ ਸ੍ਰੀ ਗੁਰਦੇਵ ਸਿੰਘ ਨੇ ਜੱਜਾਂ ਨੇ ਬੜੇ ਹੀ ਧਿਆਨ ਦੇ ਨਾਲ ਇਸ ਕੇਸ ਦੀ ਅਨੇਕਾਂ ਪਹਿਲੂਆਂ ਤੇ ਵਿਚਾਰ ਕਰਨਾ ਆਰੰਭ ਕਰ ਦਿੱਤਾ। ਭਾਵੇਂ ਕਿ ਬਚਾਓ ਪੱਖ ਨੇ ਬਹੁਤ ਦਲੀਲਾਂ ਦਿੱਤੀਆਂ, ਪਰ ਦੋਹਾਂ ਪਾਸਿਆਂ ਦੀਆਂ ਦਲੀਲਾਂ ਸੁਣਨ ਦੇ ਮਗਰੋਂ ਇੱਕੀ ਸਤੰਬਰ ਉੱਨੀ ਸੌ ਸੱਤਰ ਨੂੰ ਮੁਲਜ਼ਮਾਂ ਦੀ ਅਪੀਲ ਬਹੁਮਤ ਦੇ ਨਾਲ ਰੱਦ ਕਰ ਦਿੱਤੀ। ਉਹਨਾਂ ਦੀ ਫਾਂਸੀ ਦੀ ਸਜ਼ਾ ਬਹਾਲ ਰੱਖੀ ਗਈ। ਭਾਵੇਂ ਕਿ ਤਿੰਨ ਜੱਜਾਂ ਚੋਂ ਇੱਕ ਜੱਜ ਗੁਰਦੇਵ ਸਿੰਘ ਨੇ ਕਿਹਾ ਕਿ ਜਾਂਚ ਅਫਸਰਾਂ ਦਾ ਆਚਰਣ ਠੀਕ ਨਹੀਂ ਸੀ, ਕਈ ਦ੍ਰਿਸ਼ਟੀਆਂ ਦੇ ਨਾਲ ਉਹਨਾਂ ਦੀ ਜਾਂਚ ਬੇਈਮਾਨ ਰਹੀ, ਉਹਨਾਂ ਨੇ ਅਸਲੀ ਕਾਤਲਾਂ ਨੂੰ ਬਚਾਉਣ ਦਾ ਯਤਨ ਕੀਤਾ। ਭਾਵੇਂ ਕਿ ਗੁਰਦੇਵ ਸਿੰਘ ਨੇ ਉਹਨਾਂ ਨੂੰ ਬਰੀ ਕਰਨ ਦਾ ਹੁਕਮ ਦੇ ਦਿੱਤਾ ਸੀ, ਪਰ ਦੂਸਰੇ ਜੱਜਾਂ ਕਰਕੇ ਉਹ ਫਾਂਸੀ ਤੋਂ ਨਾ ਬਚ ਸਕੇ। ਉਹਨਾਂ ਨੇ ਜਿਉਣ ਦੀ ਆਸ ਫਿਰ ਵੀ ਨਾ ਛੱਡੀ। ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਅਤੇ ਰਾਸ਼ਟਰਪਤੀ ਨੂੰ ਚਿੱਠੀਆਂ ਵੀ ਲਿਖੀਆਂ, ਪਰ ਰਾਸ਼ਟਰਪਤੀ ਨੂੰ ਲਿਖੀਆਂ ਚਿੱਠੀਆਂ ਅਤੇ ਸੁਪਰੀਮ ਕੋਰਟ ਦਾ ਕੀਤਾ ਰੁਖ ਵੀ ਉਹਨਾਂ ਦੇ ਕੰਮ ਨਾ ਆਇਆ। ਅਖੀਰ ਉਹ ਦਿਨ ਆ ਗਿਆ ਜਦੋਂ ਉਹਨਾਂ ਨੂੰ ਫਾਂਸੀ ਲੱਗਣੀ ਸੀ। Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ partap Singh kairon ਦੇ ਕਾਤਲਾਂ ਨੂੰ ਜਿਉਣ ਦੇ ਲਈ ਤਿੰਨ ਸੁਨਹਿਰੀ ਮੌਕੇ ਮਿਲੇ ਸਨ, ਪਰ ਸਰਕਾਰ ਦੇ ਸਖਤ ਰਵੱਈਏ ਦੇ ਕਾਰਨ ਉਹਨਾਂ ਨੂੰ ਜੀਵਨ ਨਹੀਂ ਮਿਲਿਆ। ਗਾਂਧੀ ਜਯੰਤੀ, ਆਜ਼ਾਦੀ ਦਿਵਸ ਅਤੇ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸਾਲਾ ਗੋਲਡਨ ਜੁਬਲੀ ਵੀ ਉਹਨਾਂ ਨੂੰ ਮੌਤ ਤੋਂ ਨਾ ਬਚਾ ਸਕੀ। ਫਾਂਸੀ ਲੱਗਣ ਤੋਂ ਪਹਿਲਾਂ suchasingh ਨੇ ਆਖਰੀ ਇੱਛਾਵਾਂ ਜ਼ਾਹਰ ਕੀਤੀਆਂ। ਉਸਨੇ ਕਿਹਾ ਕਿ ਮੇਰੀਆਂ ਅੱਖਾਂ ਦਾਨ ਕਰ ਦਿੱਤੀਆਂ ਜਾਣ, ਮੇਰੀ ਲਾਸ਼ ਨੂੰ ਪੁਲਿਸ ਹੱਥ ਨਾ ਲਾਵੇ। ਉਸਨੇ ਇਹ ਵੀ ਕਿਹਾ ਕਿ ਮੇਰੀ ਮੌਤ ਤੋਂ ਬਾਅਦ ਮੈਨੂੰ ਸ਼ਹੀਦ ਕਹਿ ਕੇ ਪੁਕਾਰਿਆ ਜਾਵੇ, ਨਾਲ ਇੱਕ ਸਮਾਧ ਵੀ ਬਣਾਈ ਜਾਵੇ। ਉਸਨੇ ਇਹ ਵੀ ਕਿਹਾ ਕਿ ਮੇਰੇ ਫਾਂਸੀ ਲੱਗਣ ਤੋਂ ਪਹਿਲਾਂ ਕੈਦੀਆਂ ਨੂੰ ਲੱਡੂ ਵੰਡੇ ਜਾਣ ਅਤੇ ਚਾਹ ਪਿਲਾਈ ਜਾਵੇ। ਉਸਨੇ ਇਹ ਵੀ ਇੱਛਾ ਪ੍ਰਗਟ ਕੀਤੀ ਕਿ ਉਸ ਨੂੰ ਬੱਬਰ ਸ਼ੇਰ ਦੇ ਨਾਲ ਲੜਾਇਆ ਜਾਵੇ ਅਤੇ ਛੱਤੀ ਘੰਟੇ ਖੜ੍ਹੇ ਪਾਣੀ ਦੇ ਵਿੱਚ ਤੈਰਨ ਦੀ ਆਗਿਆ ਦਿੱਤੀ ਜਾਵੇ, ਤਾਂ ਕਿ ਇੱਕ ਵਾਰ ਉਹ ਰਿਕਾਰਡ ਕਾਇਮ ਕਰ ਸਕੇ ਕਿ ਉਹ ਇੱਕ ਖਿਡਾਰੀ ਹੈ, ਕੋਈ ਮੁਲਜ਼ਮ ਨਹੀਂ। ਉਸਨੇ ਇੱਕ ਮੰਗ ਹੋਰ ਰੱਖੀ ਕਿ ਮੇਰੀ ਮੌਤ ਤੇ ਬੈਂਡ ਬਾਜੇ ਵਜਾਏ ਜਾਣ, ਪਰ ਇਹ ਸਭ ਕਰਨ ਤੋਂ ਜੇਲ੍ਹ ਅਧਿਕਾਰੀਆਂ ਨੇ ਮਨ੍ਹਾ ਕਰ ਦਿੱਤਾ। ਜਦੋਂ ਫਿਰ ਫਾਂਸੀ ਲੱਗਣ ਦਾ ਦਿਨ ਆਇਆ ਤਾਂ suchasingh ਦਾ ਵੱਡਾ ਭਰਾ ਤੇ ਉਸ ਦਾ ਦੋਸਤ ਬੈਂਡ ਬਾਜੇ ਲੈ ਕੇ ਅੰਬਾਲਾ ਜੇਲ੍ਹ ਦੇ ਅੱਗੇ ਆ ਪਹੁੰਚੇ ਅਤੇ ਬੈਂਡ ਬਾਜੇ ਵਜਾਉਣ ਲੱਗੇ। suchasingh ਦੇ ਰਿਸ਼ਤੇਦਾਰਾਂ ਦੀਆਂ ਅੱਖਾਂ ਨਮ ਸਨ। ਅਖੀਰ suchasingh ਅਤੇ ਉਸਦੇ ਸਾਥੀਆਂ ਨੂੰ ਫਾਂਸੀ ਤੇ ਲਟਕਾ ਦਿੱਤਾ। ਬਾਅਦ ਦੇ ਵਿੱਚ ਫੜੇ ਗਏ diyasingh ਅਤੇ sukhlal ਦਾ ਕੇਸ ਹਲੇ ਵੀ ਚੱਲ ਰਿਹਾ ਹੈ।